ਮਨੋਰੰਜਨ ਜਗਤ 'ਚ ਹਰ ਸਾਲ ਕੁਝ ਨਾ ਕੁਝ ਨਵਾਂ ਤੇ ਦਿਲਚਸਪ ਹੁੰਦਾ ਹੈ। ਪੰਜਾਬੀ ਸਿਨੇਮਾ ਦੀ ਗੱਲ ਕਰੀਏ ਤਾਂ ਇਸ ਸਾਲ ਯਾਨੀ ਦੋ ਹਜ਼ਾਰ ਤੇਈ 'ਚ ਬਹੁਤ ਕੁਝ ਵੱਖਰਾ ਸੀ। ਕੁਝ ਨਵੇਂ ਕਨਸੈਪਟ ਪੇਸ਼ ਕੀਤੇ ਗਏ, ਜਿਨ੍ਹਾਂ ਕਰਕੇ ਪੰਜਾਬੀ ਸਿਨੇਮਾ 'ਚ ਇੱਕ ਚੰਗਾ ਬਦਲਾਅ ਆਇਆ। ਹੁਣ ਅਗਲੇ ਸਾਲ ਆਉਣ ਵਾਲੇ ਪ੍ਰੋਜੈਕਟਸ ਤੋਂ ਵੀ ਦਰਸ਼ਕਾਂ ਨੂੰ ਇਹੀ ਉਮੀਦਾਂ ਨੇ। ਗੱਲ ਕਰਦੇ ਹਾਂ ਉਹਨਾਂ ਫਿਲਮਾਂ ਦੀ ਜੋ ਦੋ ਹਜ਼ਾਰ ਚੌਵੀ 'ਚ ਰਿਲੀਜ਼ ਹੋਣ ਜਾ ਰਹੀਆਂ ਨੇ। ਵਾਰਨਿੰਗ ਟੂ ਇੱਕ ਕ੍ਰਾਈਮ ਐਕਸ਼ਨ ਫਿਲਮ ਹੈ। ਇਸ ਨੂੰ ਡਾਇਰੈਕਟ ਅਮਰ ਹੁੰਦਲ ਨੇ ਕੀਤਾ ਹੈ ਤੇ ਇਸ 'ਚ ਮੁੱਖ ਕਿਰਦਾਰਾਂ 'ਚ ਗਿੱਪੀ ਗਰੇਵਾਲ, ਪ੍ਰਿੰਸ ਕਵਲਜੀਤ ਸਿੰਘ, ਜੈਸਮਿਨ ਭਸੀਨ ਤੇ ਹੋਰ ਕਲਾਕਾਰ ਨਜ਼ਰ ਆਉਣਗੇ। ਇਸ ਤੋਂ ਪਹਿਲਾਂ ਫਿਲਮ ਵਾਰਨਿੰਗ ਰਿਲੀਜ਼ ਹੋਈ ਸੀ, ਜਿਸ ਨੂੰ ਦਰਸ਼ਕਾਂ ਵੱਲੋਂ ਬਹੁਤ ਪਿਆਰ ਮਿਲਿਆ। ਉਸ ਦੇ ਬਹੁਤ ਸਾਰੇ ਕਿਰਦਾਰਾਂ ਜਿਵੇਂ ਕਿ ਪੰਮੇ ਬਾਰੇ ਲੋਕ ਅੱਜ ਵੀ ਗੱਲਾਂ ਕਰਦੇ ਨੇ, ਜੋ ਪ੍ਰਿੰਸ ਕਵਲਜੀਤ ਸਿੰਘ ਨੇ ਨਿਭਾਇਆ ਸੀ। ਇਸ ਵਾਰ ਫਿਲਮ 'ਚ ਕੁਝ ਕਲਾਕਾਰ ਪਹਿਲੇ ਭਾਗ ਵਾਲੇ ਨੇ ਤੇ ਕੁਝ ਨਵੇਂ ਨੇ। ਦੋ ਫਰਵਰੀ ਨੂੰ ਫਿਲਮ ਰਿਲੀਜ਼ ਹੋਵੇਗੀ। ਦੇਖਣਾ ਹੋਵੇਗਾ ਕਿ ਕੀ ਫਿਲਮ ਨੂੰ ਪਹਿਲਾਂ ਵਾਂਗ ਪਿਆਰ ਮਿਲਦਾ ਹੈ ਜਾਂ ਨਹੀਂ। ਜੱਟ ਐਂਡ ਜੂਲੀਅਟ ਦਾ ਤੀਜਾ ਭਾਗ ਵੀ ਦੋ ਹਜ਼ਾਰ ਚੌਵੀ 'ਚ ਰਿਲੀਜ਼ ਹੋਣ ਜਾ ਰਿਹਾ ਹੈ। ਇਹ ਇੱਕ ਰੋਮਾਂਟਿਕ ਕਾਮੇਡੀ ਹੈ। ਫਿਲਮ ਦੀ ਸ਼ੂਟਿੰਗ ਅੱਜ ਚੱਲ ਰਹੀ ਹੈ। ਇਸ ਨੂੰ ਡਾਇਰੈਕਟ ਜਗਦੀਪ ਸਿੱਧੂ ਨੇ ਕੀਤਾ ਹੈ। ਦਿਲਜੀਤ ਦੋਸਾਂਝ, ਨੀਰੂ ਬਾਜਵਾ, ਰਾਣਾ ਰਣਬੀਰ ਤੇ ਹੋਰ ਕਲਾਕਾਰ ਮੁੱਖ ਭੂਮਿਕਾ 'ਚ ਨਜ਼ਰ ਆਉਣਗੇ। ਜੱਟ ਐਂਡ ਜੂਲੀਅਟ ਦੇ ਪਿਛਲੇ ਭਾਗ ਨੂੰ ਬੇਹੱਦ ਪਸੰਦ ਕੀਤਾ ਗਿਆ ਸੀ ਤੇ ਦਰਸ਼ਕਾਂ ਨੂੰ ਇਸ ਦੀ ਵੀ ਪਹਿਲਾਂ ਤੋਂ ਹੀ ਉਡੀਕ ਸੀ। ਦਿਲਜੀਤ ਦੋਸਾਂਝ ਤੇ ਨੀਰੂ ਬਾਜਵਾ ਦੀ ਜੋੜੀ ਨੂੰ ਵੀ ਹਰ ਵਾਰ ਪਰਦੇ ਤੇ ਇਕੱਠਿਆਂ ਵੇਖਣ ਨੂੰ ਵੀ ਦਰਸ਼ਕ ਬੇਤਾਬ ਰਹਿੰਦੇ ਨੇ। ਤਾਂ ਫਿਲਮ ਦੀ ਰਿਲੀਜ਼ ਡੇਟ ਮੁਤਾਬਕ ਅਜੇ ਅਠਾਈ ਜੂਨ ਦੋ ਹਜ਼ਾਰ ਚੌਵੀ ਤੱਕ ਇਸ ਨੂੰ ਵੱਡੇ ਪਰਦੇ ਤੇ ਦੇਖਣ ਲਈ ਇੰਤਜ਼ਾਰ ਕਰਨਾ ਪਵੇਗਾ। ਜੈ ਰੰਧਾਵਾ ਸਟਾਰਰ ਫਿਲਮ ਜੇ ਜੱਟ ਵਿਗੜ ਗਿਆ ਵੀ ਦੋ ਹਜ਼ਾਰ ਚੌਵੀ ਚ ਰਿਲੀਜ਼ ਹੋਣ ਜਾ ਰਹੀ ਹੈ। ਇਸ ਨੂੰ ਡਾਇਰੈਕਟ ਕੀਤਾ ਹੈ ਮਨੀਸ਼ ਭੱਟ ਨੇ। ਜੈ ਰੰਧਾਵਾ, ਦੀਪ ਸਹਿਗਲ ਤੇ ਹੋਰ ਕਲਾਕਾਰ ਇਸ 'ਚ ਨਜ਼ਰ ਆਉਣਗੇ। ਫਿਲਹਾਲ ਇਸ ਫਿਲਮ ਦੀ ਰਿਲੀਜ਼ ਡੇਟ ਸਤਾਰਾਂ ਮਈ ਦੱਸੀ ਗਈ ਹੈ। ਜ਼ਾਹਿਰ ਹੈ ਜੈ ਰੰਧਾਵਾ ਖੁਦ ਹੀ ਪੰਜਾਬ ਦੇ ਐਕਸ਼ਨ ਹੀਰੋ ਵਜੋਂ ਪਛਾਣ ਬਣਾ ਰਹੇ ਨੇ ਤੇ ਹਰ ਕੋਈ ਉਹਨਾਂ ਦੇ ਐਕਸ਼ਨ ਤੇ ਮਿਹਨਤ ਨੂੰ ਕਾਫੀ ਪਸੰਦ ਵੀ ਕਰਦਾ ਹੈ। ਹੁਣ ਇੱਕ ਵਾਰ ਫਿਰ ਉਹ ਉਸੇ ਤਰ੍ਹਾਂ ਦੇ ਮਿਲਦੇ ਜੁਲਦੇ ਕਿਰਦਾਰ 'ਚ ਨਜ਼ਰ ਆਉਣਗੇ, ਪਰ ਕਹਾਣੀ ਹੋਰ ਹੋਵੇਗੀ। ਪੰਜਾਬੀ ਫਿਲਮ ਡਾਇਰੈਕਟਰ ਅੰਬਰਦੀਪ ਸਿੰਘ ਨੇ ਵੀ ਆਪਣੀ ਅਗਲੀ ਫਿਲਮ ਦਾ ਐਲਾਨ ਕਰ ਦਿੱਤਾ ਹੈ, ਜਿਸ ਦਾ ਨਾਮ ਹੈ ਮਿੱਠੜੇ। ਅੰਬਰਦੀਪ ਸਿੰਘ ਨੇ ਇਸ ਦਾ ਪੋਸਟਰ ਸਾਂਝਾ ਕੀਤਾ। ਰਿਲੀਜ਼ ਡੇਟ ਤਾਂ ਅਜੇ ਨਹੀਂ ਦੱਸੀ ਗਈ, ਪਰ ਇਹ ਜ਼ਰੂਰ ਕਿਹਾ ਗਿਆ ਹੈ ਕਿ ਦੋ ਹਜ਼ਾਰ ਚੌਵੀ ਦੀਆਂ ਗਰਮੀਆਂ 'ਚ ਫਿਲਮ ਰਿਲੀਜ਼ ਹੋਵੇਗੀ। ਇਸ 'ਚ ਤਾਨੀਆ, ਰੂਪੀ ਗਿੱਲ ਤੇ ਲਕਸ਼ਜੀਤ ਮੁੱਖ ਕਿਰਦਾਰ 'ਚ ਹੋਣਗੇ। ਅੰਬਰਦੀਪ ਸਿੰਘ ਨੇ ਇਸ ਦਾ ਪੋਸਟਰ ਸਾਂਝਾ ਕਰਦੇ ਲਿਖਿਆ, ਜ਼ਿੰਦਗੀ ਦੇ ਰਾਹ 'ਚ ਇੱਕ ਮੋੜ ਆਉਂਦਾ ਹੈ ਜਿੱਥੇ ਬੰਦਾ ਆਪਣੇ ਬਚਪਨ ਤੋਂ ਉਂਗਲ ਛੁਡਾ ਕੇ ਆਣ ਖੜਦਾ ਹੈ, ਜਿੱਥੇ ਮਾਰ ਕੇ ਥਾਪੀ ਪੱਟ ਤੇ ਜਵਾਨੀ ਦੀ ਹਿੱਕ ਤੇ ਪੈਰ ਧਰਦਾ ਹੈ, ਜਿੱਥੇ ਆ ਕੇ ਦੋ ਗੁੱਤਾਂ ਤੋਂ ਇੱਕ ਗੁੱਤ ਹੁੰਦੀ ਆ, ਜਿੱਥੇ ਬੈਠੀ ਉਡੀਕ ਦੀ ਸ਼ੀਸ਼ਿਆਂ ਦੀ ਰੁੱਤ ਹੁੰਦੀ ਆ, ਜਿੱਥੇ ਲੱਗਣ ਕਿਸੇ ਨੂੰ ਮਿੱਠੜੇ ਤੇ ਕਿਸੇ ਤੇ ਫਿਦਾ ਹੁੰਦੇ ਨੇ, ਇੱਕ ਦਿਨ ਫਿਰ ਮੁਸਾਫਰ ਉਸ ਮੋੜ ਤੋਂ ਵਿਦਾ ਹੁੰਦੇ ਨੇ। ਜ਼ਿੰਦਗੀ ਦੇ ਉਸ ਮੋੜ ਦੀ ਕਹਾਣੀ ਹੈ ਮਿੱਠੜੇ। ਸੋ ਅੰਬਰਦੀਪ ਸਿੰਘ ਹਮੇਸ਼ਾ ਦੀ ਤਰ੍ਹਾਂ ਇੱਕ ਵਾਰ ਫਿਰ ਨਵੀਂ ਕਹਾਣੀ ਲੈ ਕੇ ਆ ਰਹੇ ਨੇ। ਗਿੱਪੀ ਗਰੇਵਾਲ ਤੇ ਸੰਜੇ ਦੱਤ ਸਟਾਰਰ ਫਿਲਮ ਸ਼ੇਰਾਂ ਦੀ ਕੌਮ ਪੰਜਾਬੀ ਬਾਰੇ ਵੀ ਕਾਫੀ ਚਰਚਾਵਾਂ ਨੇ। ਫਿਲਮ ਦੋ ਹਜ਼ਾਰ ਚੌਵੀ ਚ ਰਿਲੀਜ਼ ਹੋਵੇਗੀ, ਪਰ ਇਸ ਦੀ ਅਫੀਸ਼ੀਅਲ ਰਿਲੀਜ਼ ਡੇਟ ਬਾਰੇ ਅਜੇ ਕੁਝ ਜਾਣਕਾਰੀ ਨਹੀਂ ਹੈ। ਕੁਝ ਮਹੀਨੇ ਪਹਿਲਾਂ ਹੀ ਗਿੱਪੀ ਗਰੇਵਾਲ ਨੇ ਸੰਜੇ ਦੱਤ ਨਾਲ ਇੱਕ ਫੋਟੋ ਸਾਂਝੀ ਕਰ ਇਸ ਫਿਲਮ ਦਾ ਐਲਾਨ ਕੀਤਾ ਸੀ। ਇਸ ਨੂੰ ਲਿਖਿਆ ਤੇ ਡਾਇਰੈਕਟ ਵੀ ਗਿੱਪੀ ਗਰੇਵਾਲ ਨੇ ਹੀ ਕੀਤਾ। ਇਸ ਤੋਂ ਇਲਾਵਾ ਹੋਰ ਵੀ ਬਹੁਤ ਫਿਲਮਾਂ ਦੋ ਹਜ਼ਾਰ ਚੌਵੀ 'ਚ ਰਿਲੀਜ਼ ਹੋਣਗੀਆਂ, ਜਿਵੇਂ ਕਿ ਸ਼ਾਇਰ, ਜਿਸ 'ਚ ਨੀਰੂ ਬਾਜਵਾ ਤੇ ਸਤਿੰਦਰ ਸਰਤਾਜ ਮੁੜ ਇਕੱਠੇ ਨਜ਼ਰ ਆਉਣਗੇ। ਇਸ ਤੋਂ ਪਹਿਲਾਂ ਉਹਨਾਂ ਦੀ ਕਲੀ ਜੋਟਾ ਨੂੰ ਵੀ ਬਹੁਤ ਪਸੰਦ ਕੀਤਾ ਗਿਆ ਸੀ। ਇਸ ਤੋਂ ਇਲਾਵਾ ਇੱਕ ਫਿਲਮ ਮਜਨੂ ਵੀ ਬਾਈ ਮਾਰਚ ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਹੋਵੇਗੀ। ਇਸ 'ਚ ਪ੍ਰੀਤ ਬਾਠ ਤੇ ਕਿਰਨ ਸ਼ੇਰਗਿੱਲ ਮੁੱਖ ਕਿਰਦਾਰ 'ਚ ਹੋਣਗੇ, ਜਿਸ ਰਾਹੀਂ ਕੁਝ ਨਵੇਂ ਚਿਹਰੇ ਵੱਡੇ ਪਰਦੇ ਤੇ ਦੇਖਣ ਨੂੰ ਮਿਲਣਗੇ।
ਇਸ ਦੇ ਨਾਲ ਹੀ ਦਿਲਜੀਤ ਦੋਸਾਂਝ, ਸੋਨਮ ਬਾਜਵਾ ਤੇ ਸ਼ਹਿਨਾਜ਼ ਗਿੱਲ ਦੀ ਤਿਕੜੀ ਵੀ ਮੁੜ ਫਿਲਮ RannaChDhanna 'ਚ ਨਜ਼ਰ ਆਵੇਗੀ। ਇਹ ਫਿਲਮ ਦੋ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਹੋਵੇਗੀ। ਤਾਂ ਦੋ ਹਜ਼ਾਰ ਚੌਵੀ 'ਚ ਇਹ ਤਾਂ ਜ਼ਰੂਰ ਹੈ ਕਿ ਸਾਨੂੰ ਪੰਜਾਬੀ ਸਿਨੇਮਾ 'ਚ ਇੱਕ ਵਾਰ ਫਿਰ ਕੁਝ ਨਵੀਆਂ, ਦਿਲਚਸਪ ਤੇ ਅਨੋਖੀਆਂ ਕਹਾਣੀਆਂ ਦੇਖਣ ਨੂੰ ਮਿਲਣਗੀਆਂ।